ਕਲੱਬ ਮੌੜ ਦੀ ਟੀਮ ਆ ਪਰਲੇ ਪਾਸੇ ਰੇਡ ਪੈਂਦੀ ਹੈ, ਰਿਸ਼ਪਿੰਦਰ ਚੱਕ ਮੈਗਾ।
ਲਓ ਸਾਹਮਣੇ ਕਹਿੰਦੇ ਗੱਭਰੂ ਕਬੱਡੀ ਪਾਉਣ ਲਈ ਤੇ ਬਾਹਮਣ ਵਾਲੇ ਦੇ ਵਿੱਚ ਮੇਲਾ ਚੱਲਦਾ ਹੈ। ਇੱਕ ਵਾਰੀ ਜੇ ਬਾਹਮਣ ਵਾਲੇ ਦਾ ਕਬੱਡੀ ਕੱਪ ਵਧੀਆ ਲੱਗਦਾ ਤਾਂ ਦਰਸ਼ਕ ਵੀਰੋ ਤਾੜੀਆਂ ਮਾਰ ਦਿਓ।
ਆਓ ਖੇਡ ਦੇ ਮੈਦਾਨ ਜੀ, ਇਹਦਾ ਹਰੀ ਕੇ ਕਲਾ ਪਿੰਡ ਹੈ, ਇਹ ਸਾਡੇ ਘੋਨੇ ਵਾਲਾ ਵੱਜਦਾ ਮੇਰੇ ਮਿੱਤਰੋ। ਪਰ ਖੇਡ ਦੇ ਮੈਦਾਨ 'ਚ ਪੱਪੂ ਭੁੱਲਰ ਝਬੇਲ ਵਾਲੇ ਤੋਂ। ਆਓ ਰਾਹੁਲ ਕਾ ਪਾਣੀ ਸ਼ਕਤੀ ਵਾਟਰ ਪੀਤਾ ਨਾ ਗਰਾਊਂਡ 'ਚ ਨਾ ਆਵੇ, ਮੈਂ ਬੇਨਤੀ ਕਰਦਾ, ਗਰਾਊਂਡ ਦੇ ਵਿੱਚ ਨਾ ਆਵੇ, ਮੈਂ ਬੇਨਤੀ ਕਰਦਾ ਤੇ ਕਾਲਗੜ।
ਲਾਈਵ ਬੰਦ ਕੱਢ ਦੇ ਯਾਰ ਫੋਨ ਚ।
ਲਓ ਸਾਹਮਣੇ ਕਹਿੰਦੇ ਫੇਰ ਕਹਿੰਦੇ ਗੱਭਰੂ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਆ। ਜਿਨ੍ਹਾਂ ਨੂੰ ਜਿਹੜੀਆਂ ਟੀਮਾਂ ਨੂੰ ਬਾਈ ਨੇ ਆਵਾਜ਼ਾਂ ਦੇ ਦਿੱਤੀਆਂ, ਜ਼ਰੂਰ ਆ ਜਾਣ। ਦੋਵੇਂ ਟੀਮਾਂ ਜ਼ਰੂਰ ਆ ਜਾਣ ਜਿਹੜੀਆਂ ਨੇ ਇੰਡੀਅਨ।
ਰਿਸ਼ਪਿੰਦਰਾ।
ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ, ਵਾਕਈ ਧੰਨਵਾਦ ਕਰਦੇ ਆ। ਲਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਲਈ ਗੱਭਰੂ ਤਿਆਰ ਬਰ ਤਿਆਰ ਆ ਕਿ ਕਰੇ ਤਾਂ ਸਮਾਣੇ ਸਾਥੋਂ ਜਾਂਦੇ ਲੋਟ ਨਾ ਕਰੇ।
ਮਾੜੇ ਬੰਦੇ ਨੇ ਤੇ ਸਦਾ ਨੇ ਮਿੱਤਰੋ ਚੜਾਈਆਂ ਰਹਿੰਦੀਆਂ। ਲੈ ਵੀ ਗੋਰਾ ਬੇਲੀ ਵਾਲਾ, ਪੱਖੇ ਬੰਦ ਹੋ ਗਏ ਭਰਾ, ਤੇ ਪੱਖੇ ਜ਼ਰੂਰ ਜਿਹੜੇ ਚਾਲੂ ਕਰ ਦੇਵੇ, ਸਾਡਾ ਵੱਡਾ ਬਾਈ ਹੈ। ਬਹੁਤ ਤੁਹਾਡਾ ਧੰਨਵਾਦ ਤਰਸੇਮ ਸਾਡੇ ਵੀਰ ਦਾ ਗੱਲਾਂ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਆ ਮੇਰੇ ਮਿੱਤਰੋ। ਦੋ ਖਿਡਾਰੀ ਤਿਆਰ ਬਰ ਤਿਆਰ ਹੈ, ਦੋਵਾਂ ਚੋਂ ਵੇਖਾਂਗੇ ਹੁਣ ਕਿਹੜਾ ਗੱਭਰੂ ਬੱਲੇ ਬੱਲੇ ਕਰਾਊ ਕਿ ਘਰ ਨੂੰ ਭੁੰਜੇ ਲਾਉਂਦੀ ਪੇਸ਼ੀ ਕੋਰਟ ਕਚਹਿਰੀ ਦੀ। ਓਏ ਨਜ਼ਰ ਬੁਰੀ ਨਾ ਰੱਖੀਏ ਭਾਵੇਂ ਭੈਣ ਹੋਵੇ ਵੈਰੀ ਦੀ, ਸੁੱਖੀ ਲੋਭੋ ਪਿੱਠ ਪਿੱਛੇ ਨਾ ਕੱਢੀਏ ਖਾਰਾਂ ਨੂੰ, ਓਏ ਚੰਗੇ ਸਮੇਂ ਵਿੱਚ ਭੁੱਲੀਏ ਨਾ ਕਦੇ ਜਿਗਰੀ ਯਾਰਾਂ ਨੂੰ, ਚੰਗੇ ਸਮੇਂ ਵਿੱਚ ਭੁੱਲੀਏ ਨਾ।
ਆਓ ਕਦੇ ਜਿਗਰੀ ਯਾਰਾਂ ਨੂੰ। ਵਾਹ ਗੱਭਰੂਆ, ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ। ਗੱਲ ਉਸ ਸਮੇਂ ਦੀ ਹੁੰਦੀ ਹੈ ਜਦੋਂ ਮਾੜਾ ਸਮਾਂ ਆਉਂਦਾ, ਉਹ ਕਿਸੇ ਤੋਂ ਪੁੱਛ ਕੇ ਨਹੀਂ ਆਉਂਦਾ, ਮਾੜਾ ਸਮਾਂ ਕਰਾ ਜਾਂਦਾ। ਅਸਲੀ ਸੱਜਣ ਉਹੀ ਹੁੰਦਾ ਭੁੱਲਰ ਸਾਹਿਬ ਜਿਹੜਾ ਮੌਕੇ ਤੇ ਕੰਮ ਆ ਜੇ, ਅਸਲੀ ਸੱਜਣ ਉਹੀ ਹੁੰਦਾ ਜਿਹੜਾ ਮੌਕੇ ਤੇ ਕੰਮ ਆ ਜੇ, ਜਦੋਂ ਮਾੜਾ ਟਾਈਮ ਆਉਂਦਾ। ਆਓ ਜੀ ਜਲਦੀ ਨਾਲ ਫਿਰ ਕੂੜੀ ਨੀ ਫਕੀਰ ਦੇ ਵਿੱਚੋਂ ਅੱਲਾ ਹੂ ਦਾ ਆਵਾਜ਼ਾਂ ਆਵੇ, ਉਹ ਕੂੜੀ ਨੀ ਫਕੀਰ ਦੇ ਵਿੱਚੋਂ ਖੇਡ ਦੇ ਮੈਦਾਨ ਵਿੱਚ। ਆਓ ਸਾਹਮਣੇ ਚੋਟੀ ਦਾ ਮੈਚ ਅੱਜ ਖੇਡਿਆ ਜਾ ਰਿਹਾ, ਧਰਤੀ ਜਿਹੜੇ ਚਾਲੀ ਮੁਕਤਿਆਂ ਦੀ ਹੈ ਤੇ ਬੋਲ ਛੋਟੇ ਵੀਰ ਦੇ।
ਲਓ ਸਾਹਮਣੇ ਪੁਆਇੰਟ ਜਿਹੜਾ ਕਬੱਡੀ ਪਾਉਣ ਲਈ ਉਹ ਕਹਿੰਦੇ
ਜਿੱਥੇ ਵੀ ਇਸ ਵਾਰ ਬਾਰਿਸ਼ ਹੋਗਾ, ਪੱਖੇ ਬੰਦ ਹੋ ਗਏ, ਪੱਖੇ ਚਲਾ ਦੇ ਭਰਾ ਬਣ ਕੇ ਖੇਡ ਦੇ ਮੈਦਾਨ ਵਿੱਚ। ਅੱਜ ਕਹਿੰਦੇ ਡਾਕਟਰ ਸਾਹਿਬ ਆਣਾ, ਵੜਿੰਗ ਵਾਲਾ ਡਾਕਟਰ ਭਰਾ ਪੁੱਜਿਆ, ਬਹੁਤ ਵੱਡਾ ਧੰਨਵਾਦ ਦਿਲੋਂ ਦੁਆਵਾਂ ਨੇ ਖੇਡ ਦੇ ਮੈਦਾਨ ਵਿੱਚ। ਆਹ ਦੇਖ ਨਹੀਂ ਗੋਰਿਆ ਬਹੁਤ
ਬਾਈ ਤੇਰਾ ਬਹੁਤ ਬਹੁਤ ਧੰਨਵਾਦ ਆ। ਲਓ ਸਾਹਮਣੇ ਕਿਤੇ ਕਬੱਡੀ ਪੈਂਦੀ ਹੈ। ਉਹ ਮਾੜੇ ਦੀ ਮਰ ਗਈ ਮਾਂ, ਕੋਈ ਨਹੀਂ ਲੈਂਦਾ ਨਾਂ। ਤਕੜੇ ਦਾ ਮਰ ਗਿਆ ਕੁੱਤਾ, ਸਾਰਾ ਪਿੰਡ ਨਹੀਂ ਸੁੱਤਾ। ਇਹ ਗੱਲਾਂ ਵਾਕਈ ਮੇਰੇ ਵੀਰੋ ਸੱਚੀਆਂ। ਇੱਥੇ ਰੱਜਿਆਂ ਨੂੰ ਰਜਾਇਆ ਜਾਂਦਾ, ਕਿਤੇ ਸਾਡੇ ਬਾਬਿਆਂ ਨੂੰ ਪੂਰਾ ਹੱਕ ਨਹੀਂ ਮਿਲਦਾ ਜਿਹੜੇ ਗਰਾਊਂਡਾਂ ਦੀ ਸੇਵਾ ਕਰਦੇ ਆ, ਕਿਤੇ ਸਾਡੇ ਕਮੈਂਟਰਾਂ ਨੂੰ ਪੂਰਾ ਹੱਕ ਨਹੀਂ ਮਿਲਦਾ।
ਮੈਦਾਨ ਵਿੱਚ ਹਰੀਕੇ ਕਲਾਂ ਵਾਲਿਆ, ਉਹ ਸਾਡੇ ਲੱਡੂ ਹੋਣਾਂ ਦਾ ਪਿੰਡ ਆ, ਸਾਡੇ ਸੋਨੀ ਹੋਣਾਂ ਦਾ, ਸਾਡੇ ਪ੍ਰਦੀਪ ਹੋਣਾਂ ਦਾ, ਸਾਡਾ ਕੰਤੇ ਹੋਣਾਂ ਦਾ। ਹੈਲੋ ਗੋਰਾ ਹਰੀਕੇ ਵਾਲਾ ਸਦਾ ਚਲਾਉਂਦੇ ਲੋਕ ਤਾਰੀਆਂ, ਓਏ ਪਾਣੀ ਅਸੀਂ ਪੀਤੇ ਹੋਏ ਆ।
ਸਿਰ ਕੱਢ ਮੈਂ ਰਿਕਾਰਡ ਪੈਦਾ ਕੀਤੇ ਹੋਇਆ, ਸਿਰ ਕੱਢ ਮੈਂ ਰਿਕਾਰਡ ਪੈਦਾ ਉਹ ਕੀਤੇ ਹੋਇਆ। ਲਓ ਸਾਹਮਣੇ ਵਾਹ ਤੇਰੇ ਸੋਹਣਿਆ ਪੁਆਇੰਟ।
ਜ਼ਰੂਰੀ ਆ ਯਾਰ, ਹੂਟਰ ਮਾਰਿਆ ਕਰੀਏ ਆਪਾਂ, ਰੇਡ ਪੈਂਦੀ ਐ। ਓਏ ਹਰੀਕੇ ਵਾਲਿਆ, ਹੈਗੀ ਗੁੱਟਾਂ 'ਚ ਜਾਨ, ਹੈਗੀ ਪੱਟਾਂ 'ਚ ਜਾਨ, ਜੇ ਰੋਕ ਸਕਦਾ ਰੋਕ ਲਾ। ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ, ਇਹ ਬੱਲੇ ਬੱਲੇ, ਓਏ ਮੈਨੂੰ ਹਰੀਕਿਆਂ ਦੀ ਰਿਪੋਰਟ ਆਓ ਸਾਹਮਣੇ ਰੇਡ ਪੈਂਦੀ ਹੈ, ਮੈਨੂੰ ਹਰੀਕਿਆਂ ਦੀ ਰਿਪੋਰਟ ਸ਼ੱਕੀ ਲੱਗਦੀ ਹੈ।
ਸਾਹਮਣੇ ਕਹਿੰਦੇ ਫੇਰ
ਇਧਰਲੇ ਪਾਸੇ ਆ ਮੁੰਡੇ ਦਾ ਹਰੀਕੇ ਕਲਾਂ ਪਿੰਡ ਆ, ਜਿਹੜਾ ਕਹਿੰਦੇ ਰੇਡ ਪਾ ਰਿਹਾ। ਦੋ ਜਾਫੀ ਤਿਆਰ ਹੈ, ਦੋਨਾਂ ਚੋਂ ਕੌਣ ਜੱਫਾ ਲਾਵੇਗਾ? ਇਹਦਾ ਜੀਤਾ ਪਿੰਡ ਆ ਭੁੱਲਰ ਸਾਹਿਬ ਪੈਂਦੇ ਆ।
ਬਠਿੰਡੇ ਜ਼ਿਲ੍ਹੇ ਦੇ ਪਿੰਡ ਪੈਂਦੇ ਆ। ਵਾਕਈ ਗੱਲਾਂ ਉਸਤਾਦ ਵੀ ਸੱਚੀਆਂ ਕਰਦਾ ਏ। ਲਓ ਸਾਹਮਣੇ ਕਦੇ ਕਬੱਡੀ ਪੈ ਰਹੀ ਆ ਕਿ ਧੂਆਂ ਨਹੀਂ ਉਹ ਦਿਸਦਾ, ਕਈ ਅੰਦਰੋਂ ਅੰਦਰੀ ਮੱਚ ਜਾਂਦੇ, ਪੜਨ ਵਾਲੇ ਤਾਂ ਵੀਰੇ ਚਿਹਰਿਆਂ ਨੂੰ ਵੀ ਪੜ ਜਾਂਦੇ ਬਿਨਾਂ ਤੀ
ਜਾਂਦਾ। ਇਹ ਵੀ ਗੱਲਾਂ ਸੱਚ ਹੈ। ਖੇਡ ਦੇ ਮੈਦਾਨ ਵਿੱਚ ਆਓ ਸਾਹਮਣੇ ਚੋਟੀ ਦੇ ਮੈਚ ਖੇਡੇ ਜਾ ਰਹੇ ਹਨ। ਗੱਲਾਂ ਕਿਹੜੇ ਟਿਕਾਣੇ ਲੱਗੀਆਂ ਪਈਆਂ ਨੇ। ਐਨ ਚੋਟੀ ਦਾ ਮੇਲਾ, ਉਹ ਬੱਲੇ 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 ਬੱਲੇ, ਇਹਨੂੰ ਕਿੱਧਰ ਛੇੜ ਲਿਆ, ਇਹਨੂੰ ਕਿੱਧਰ ਛੇੜ ਲਿਆ, ਇਹਨੂੰ ਕਿੱਧਰ ਛੇੜ ਲਿਆ। ਉਹ ਕਿਵੇਂ ਲੱਗਿਆ ਕੰਮ ਉਹ ਬਾਹਮਣ ਵਾਲਿਆਂ ਵਾਲੇ?
ਆਏ ਕਿਹੜਾ ਗੱਭਰੂ ਜੱਫਾ ਲਾ ਕੇ ਬੱਲੇ ਬੱਲੇ ਕਰਾਊਗਾ। ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਦੇ ਮੁੱਕਣੀ ਆ।
ਹਾਂ, ਰੇਡਾਂ ਭਾਵੇਂ ਲੱਖ ਪੈਂਦੀ ਆ, ਗੱਲ ਜੱਫਿਆਂ ਤੇ ਮੁੱਕਣੀ ਆ। ਖੇਡ ਦੇ ਮੈਦਾਨ ਵਿੱਚ ਬਹੁਤ ਵੱਡਾ ਧੰਨਵਾਦ ਹੈ ਸਾਰੇ ਵੀਰਾਂ ਦਾ। ਪ੍ਰਵੀਨ ਸਾਡਾ ਬਾਈ ਹੈ, ਹਰਚੰਦ ਸਾਡਾ ਬਾਈ ਹੈ, ਲਵਲੀ ਭਰਾ ਹੈ ਸਾਡਾ, ਨਾਲ ਸਿੰਧੂ ਬਾਈ ਬੈਠਾ, ਨਾਲ ਭੁੱਲਰ ਸਾਹਿਬ ਬੈਠੇ ਆ। ਬਹੁਤ ਵੱਡਾ ਧੰਨਵਾਦ ਹੈ ਸਾਰੇ ਵੀਰਾਂ ਦਾ, ਕੱਲੇ ਕੱਲੇ ਵੀਰ ਦਾ ਧੰਨਵਾਦ ਹੈ।
ਤੇ ਪੱਟਾਂ ਦੇ ਵਿੱਚ ਜਾਣਾ ਵਾਕਈ ਉਸੇ ਨੇ ਬਈ ਜਿੱਤ ਕੇ ਜਾਣਾ। ਲਓ ਸਾਹਮਣੇ ਕਹਿੰਦੇ ਫੇਰ ਕਬੱਡੀ ਪੈਂਦੀ ਆ ਦੋਵਾਂ ਸਟਾਪਰਾਂ ਦੇ ਵਿੱਚੋਂ, ਵੇਖਾਂਗੇ ਕਿਹੜਾ ਗੱਭਰੂ ਉਹ ਜੱਫਾ ਲਾ ਕੇ ਬੱਲੇ ਬੱਲੇ ਕਰਾਊਗਾ।
ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਦੋ ਜਾਫੀ ਹਰੀਕੇ ਵਾਲੇ ਮੁੰਡੇ ਤਿਆਰ ਬਰ ਤਿਆਰ ਹੈ ਵੀ ਬੱਲੀਏ ਬਣਾਂਗੇ ਝਾਂਜਰ ਤੇਰੀ, ਤੇ ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣ ਜਾਣਾ ਜਾਂ ਬਣ ਜਾਣਾ ਸੁਰਮਾ, ਉਹ ਨਹੀਂ ਤਾਂ ਪੱਕੇ ਬਣਾਂਗੇ। ਓਏ ਗਾਨੀ ਤੇਰੀ ਦੇ ਮਣ ਕੇ ਅੱਜ ਤੈਨੂੰ ਟੱਕਰਾਂਗੇ।
ਤੇਰੇ ਸੱਜਣੇ ਸ਼ਰੀਕ ਤੇਰੇ ਬਣ ਕੇ ਅੱਜ ਤੈਨੂੰ ਟੱਕਰਾਂਗੇ ਤੇਰੇ ਸੱਜਣੇ ਸ਼ਰੀਕ।
ਸੱਜਣੇ ਕੇ ਕਲਾਂ ਜਿੱਤ ਗਈ। ਜੀਤੀ ਵਾਲਿਓ, ਹਾਰ ਜਿੱਤ ਬਣੀ ਹੈ ਪੁੱਤ, ਬਹੁਤ ਸੋਹਣਾ।